ਕਈ ਵੀਰਾਂ ਨੇ ਸਵਾਲ ਕੀਤਾ ਵੀ ਜਿਸ ਤਰ੍ਹਾਂ ਦੋਵੇਂ ਡਰਿੱਲਾਂ ਇੱਕ ਬੰਨੇ ਖਾਦ ਪੈਂਦੀ ਤੇ ਇੱਕ ਬੰਨੇ ਬੀ ਪੈਂਦਾ, ਤੁਸੀਂ ਇਹ ਕਿੱਦਾਂ ਬੀਜਦੇ ਆ? ਇਹਦੇ ਵਿੱਚ ਭਾਜੀ ਹੋਰ ਕੁਛ ਨਹੀਂ ਕਰਨ ਦੀ ਲੋੜ, ਬੰਨ੍ਹਣੀਆਂ ਉਦਾਂ ਹੀ ਆ ਜਿੱਦਾਂ ਖਾਦ ਬੀ ਬੰਨ੍ਹਦੇ ਆ। ਹੁਣ ਆਪਾਂ ਨੂੰ ਪਤਾ ਵੀ 1.5 ਬੋਰਾ ਆਪਾਂ ਖਾਦ ਦਾ ਵਾ ਤੇ ਆਪਣਾ 45 ਕਿਲੋ ਬੀ ਜਿੰਨਾ ਹੀ ਪਾਉਂਦੇ ਆ। ਬੰਨ੍ਹਣੀਆਂ ਉਦਾਂ ਹੀ ਆ, ਸਿਰਫ ਰਲਾ ਕੇ ਕਿੱਲੇ ਦਾ ਬੀ ਦੋਵਾਂ ਚ ਵਿੱਚ ਪਾ ਦੇਣਾ। ਹੋਰ ਕੋਈ ਇਹਦਾ ਵੱਖਰਾ ਬੰਨ੍ਹਣ ਦਾ ਨਹੀਂ ਕੋਈ ਚੱਕਰ, ਕੋਈ ਕੁਛ ਨਹੀਂ। ਤੁਸੀਂ ਹਿਸਾਬ ਲਾ ਲਓ ਵੀ ਜਿੰਨੇ ਤੇ ਉਦਾਂ ਆਮ ਬੰਨ੍ਹਦੇ ਤੁਸੀਂ, ਜਿਸ ਤਰ੍ਹਾਂ ਉਹ 40 ਕਿਲੋ ਦੇ ਬੀ ਬੰਨ੍ਹਦਾ ਤੇ ਉਹਨੇ 40 ਕਿਲੋ ਦੇ ਹਿਸਾਬ ਨਾਲ ਥੱਲੇ ਸੁੱਟੀ ਜਾਣੇ ਦਾਣੇ, ਤੇ ਦੂਜੇ ਨੇ ਦੂਜੇ ਦੇ ਹਿਸਾਬ ਨਾਲ ਸੁੱਟੀ ਜਾਣੇ। ਬੰਨ੍ਹਣੀਆਂ ਉਸੇ ਤਰੀਕੇ ਨਾਲ ਹੀ ਆ, ਉਹਦੇ ਵਿੱਚ ਕੋਈ ਵੱਧ ਘੱਟ ਕਰਨ ਦੀ ਲੋੜ ਨਹੀਂ। ਤੇ ਜੇ ਕੋਈ ਕਰਨਾ ਵੀ ਹੋਵੇ ਤੇ ਫੇਰ ਉਹ ਦੋਵੇਂ ਬਰੋਬਰ ਬੰਨ੍ਹ ਲਓ ਪਿਸਤੌਲ, ਫਿਰ ਦੋਵੇਂ ਬਰੋਬਰ ਆਪਣੇ ਸੁੱਟੀ ਜਾਣਗੇ ਦਾਣੇ। ਪਰ ਇੰਨਾ ਹੁੰਦਾ ਵਾ ਵੀ ਜਿਹੜੇ ਖਾਦ ਵਾਲੇ ਪਿਸਤੌਲ ਉਹ ਥੋੜ੍ਹੇ ਵੱਡੇ ਹੁੰਦੇ ਆ, ਬੀ ਵਾਲੇ ਥੋੜ੍ਹੇ ਨਿੱਕੇ ਹੁੰਦੇ ਆ, ਇਸ ਕਰਕੇ ਉਹਦਾ ਜਿਹੜਾ ਵਾ ਫਰਕ ਪੈ ਜਾਂਦਾ ਕਈ ਵਾਰ, ਕਈਆਂ ਡਰਿੱਲਾਂ ਦੇ, ਕਈਆਂ ਦੇ ਨਹੀਂ ਪੈਂਦਾ। ਬਸ ਇਹੋ ਹੀ ਹੁੰਦਾ, ਪਰ ਲਾ ਕੇ ਸੁੱਟ ਦੋ ਤੇ ਚੱਲ।